ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team ਅੱਜ ਪਹੁੰਚੀ ਹੈ ਜੀ ਤਰੰਜੀ ਖੇੜਾ, ਜ਼ਿਲ੍ਹਾ ਸੰਗਰੂਰ। ਤਰੰਜੀ ਖੇੜਾ ਜ਼ਿਲ੍ਹਾ ਸੰਗਰੂਰ ਦੇ ਵਿੱਚ ਪਹੁੰਚੀ ਹੈ ਔਰ ਅੱਜ ਇਸ ਪਿੰਡ ਦੇ ਵਿੱਚ ਪਿੰਡ ਵਾਸੀਆਂ ਦੇ ਵੱਲੋਂ ਡਾਕਟਰ ਬੀ ਆਰ AMBADKar ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਔਰ ਤੁਸੀਂ ਜਾਣਦੇ ਹੋ ਕਿ ਅਪ੍ਰੈਲ ਦੇ ਮਹੀਨੇ ਦੇ ਵਿੱਚ ਡਾਕਟਰ ਬੀ ਆਰ AMBADKar ਸਾਹਿਬ ਦਾ ਬਰਥਡੇ ਆ ਰਿਹਾ ਹੈ ਔਰ ਅੱਜ ਪਿੰਡਾਂ ਪਿੰਡਾਂ ਵਿੱਚ, ਸ਼ਹਿਰਾਂ ਸ਼ਹਿਰਾਂ ਵਿੱਚ, ਕਸਬਿਆਂ ਦੇ ਵਿੱਚ ਜਿਹੜਾ ਹੈ ਉਹ ਡਾਕਟਰ ਬੀ ਆਰ AMBADKar ਸਾਹਿਬ ਦਾ ਜਨਮ ਦਿਨ ਮਨਾਇਆ ਜਾ ਰਿਹਾ। ਔਰ ਮੈਂ ਸਾਡੇ ਜ਼ਿਲ੍ਹੇਦਾਰ ਸਾਹਿਬ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਰੰਜੀ ਖੇੜੇ ਦੇ ਵਿੱਚ ਅੱਜ ਫੰਕਸ਼ਨ ਕੀ ਹੈ ਸਰ?
ਹਾਂਜੀ, ਜੈ ਭੀਮ, ਜੈ ਭਾਰਤ।
ਜੀ।
ਮੈਂ ਬਲਵਿੰਦਰ ਸਿੰਘ ਜ਼ਿਲ੍ਹੇਦਾਰ। ਅੱਜ ਤਰੰਜੀ ਖੇੜਾ, ਜਿਹਨੂੰ ਖੜਿਆਲੀ ਵੀ ਕਹਿੰਦੇ ਨੇ ਪਿੰਡ 'ਚ, ਡਾਕਟਰ ਭੀਮ ਰਾਓ AMBADKar ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ।
ਜੀ।
ਕਿਉਂਕਿ ਆਪਣੀ ਕੌਮ ਜਿਹੜੀ ਕਿਰਤੀ ਕਾਮੇ ਦੀ ਕੌਮ ਆ। ਇਸ ਤੋਂ ਬਾਅਦ ਜਦੋਂ ਚੌਦਾਂ ਅਪ੍ਰੈਲ ਦਾ ਜਨਮ ਦਿਨ ਹੁੰਦਾ ਆਪਣੇ ਸਾਰੇ ਕਾਰੋਬਾਰੀ ਲੋਕ ਹੋਣ ਕਰਕੇ ਸਾਰੇ ਕੰਮਾਂ ਤੇ ਨਿਕਲ ਜਾਂਦੇ ਨੇ, ਇਕੱਠ ਨਹੀਂ ਹੋ ਸਕਦਾ।
ਜੀ, ਹੂੰ ਜੀ ਜੀ।
ਜਿਸ ਕਰਕੇ ਪਿੰਡ ਦੇ ਸਰਪੰਚਾਂ ਨੇ, ਆਪਣੇ ਮੈਂਬਰ ਜਿਹੜੇ ਕਮੇਟੀ ਮੈਂਬਰ ਹੈਗੇ, ਇਹਨੇ ਸਾਈਨ ਦਾ ਕੰਮ ਲੈਂਦੇ ਹੋਏ ਵੀ ਹੁਣ ਆਪਣੇ ਮਜ਼ਦੂਰਾਂ ਕੋਲ ਟਾਈਮ ਹੈਗਾ, ਆਪਾਂ ਧੂਮ ਧਾਮ ਨਾਲ ਬਾਬਾ ਸਾਹਿਬ ਜਨਮ ਦਿਨ ਮਨਾਈਏ।
ਜੀ, ਜੀ ਜੀ ਜੀ, ਜੀ।
ਤਾਂ ਕਰਕੇ ਇਹ ਤੁਹਾਨੂੰ ਵੀ ਸੱਦਾ ਦਿੱਤਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜੱਸਲ ਸਾਹਿਬ ਜੀ ਆਏ ਨੇ ਉਹਦੇ ਕੀਮਤੀ ਇੱਕ ਸਮਾਂ ਕੱਢ ਕੇ ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਜੀ,
ਤੇ ਪਹਿਲਾਂ ਮਨਾਉਣ ਦਾ ਕਾਰਨ ਇਹੀ ਹੈ।
ਸੋ ਜ਼ਿਲ੍ਹੇਦਾਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਤਰੰਜੀ ਖੇੜਾ ਦੇ ਵਿੱਚ ਅੱਜ ਡਾਕਟਰ ਬੀ ਆਰ AMBADKar ਸਾਹਿਬ ਦਾ ਬਰਥਡੇ ਜਿਹੜਾ ਹੈ ਮਨਾਇਆ ਜਾ ਰਿਹਾ। ਔਰ ਮੈਂ ਤਾਂ ਕੈਮਰਾਮੈਨ ਨੂੰ ਦਿਖਾਉਣਾ ਚਾਹੁੰਦਾ ਉਹ ਜਗ੍ਹਾ, ਜਿਸ ਜਗ੍ਹਾ ਦੇ ਵਿੱਚ ਬਕਾਇਦਾ ਤੌਰ ਤੇ ਪਿੰਡ ਵਾਸੀਆਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਸਾਡੇ ਰਹਿਬਰ ਡਾਕਟਰ ਬੀ ਆਰ AMBADKar ਸਾਹਿਬ ਔਰ ਪਿੰਡ ਵਾਸੀਆਂ ਦੇ ਵੱਲੋਂ ਇੱਕ ਬਹੁਤ ਵੱਡੀ ਕੋਸ਼ਿਸ਼ ਇੱਕ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਲੋਕਾਂ ਦੇ ਕੋਲ ਉਹਨਾਂ ਸਮਾਂ ਨਾ ਹੋਵੇ। ਵੀਰ ਜੀ, ਅੱਜ ਕਿੰਨਵਾਂ ਡਾਕਟਰ ਬੀ ਆਰ AMBADKar ਸਾਹਿਬ ਦਾ ਜਨਮ ਦਿਨ ਮਨਾ ਰਹੇ ਹੋ ਉੱਥੇ?
ਇਹ ਜੀ ਪੰਜਵਾਂ ਸਮਾਗਮ ਆ ਜੀ ਸਾਡੇ ਬਾਬਾ ਸਾਹਿਬ, ਸਾਡੇ ਰਹਿਬਰ, ਉਹਨਾਂ ਦਾ ਪੰਜਵਾਂ ਸਮਾਗਮ ਆ ਜਿਹੜਾ ਅਸੀਂ ਵੱਡੇ ਪੱਧਰ ਤੇ ਹਰ ਵਾਰੀ ਕਰਦੇ ਹਾਂ।
ਅੱਛਾ ਅੱਛਾ ਜੀ, ਹਾਂ, ਜੀ,
ਹੁਣ ਸਾਡੀ ਸੰਗਤ ਆ ਜਿਹੜੀ, ਉਹਨਾਂ 'ਚ ਵੀ ਬਹੁਤ ਉਤਸ਼ਾਹ ਗਾ।
Very good
ਅਸੀਂ ਹਰ ਵਾਰ ਹੀ ਸਾਡੇ ਰਹਿਬਰ ਨੇ ਜਿਹੜੇ, ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਹਾਂ।
ਜੀ,
ਸਾਡੇ ਸਤਿਗੁਰ ਰਵਿਦਾਸ ਮਹਾਰਾਜ ਜੀ, ਗੁਰੂਆਂ ਦੇ ਗੁਰੂ, ਜਗਤ ਗੁਰੂ, ਅਸੀਂ ਉਹਨਾਂ ਨੂੰ ਵੀ ਹਮੇਸ਼ਾ ਯਾਦ ਰੱਖਦੇ ਹਾਂ।
ਹਾਂ, ਜੀ।
ਸਾਡੀ ਧਰਮਸ਼ਾਲਾ ਦੇ ਵਿੱਚ ਹਰ ਵਾਰ ਹਰ ਹੀ ਸਮਾਗਮ ਸਾਡੀ ਕੌਮ ਨਾਲ ਰਿਲੇਟਡ ਨੇ ਜਿਹੜੇ, ਉਹ ਮਨਾਏ ਜਾਂਦੇ ਨੇ। ਅਸੀਂ ਹਰ ਵਾਰ ਹੀ ਧੂਮ-ਧਾਮ ਨਾਲ ਇਹ ਪ੍ਰੋਗਰਾਮ ਬਾਬਾ ਸਾਹਿਬ ਦਾ।
ਬਹੁਤ ਅੱਛੀ ਗੱਲ ਦੱਸੀ ਹੈ ਮੇਰੇ ਵੀਰ ਨੇ ਕਿ ਹਰ ਸਾਲ ਹੀ ਅਸੀਂ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਡਾਕਟਰ ਬੀ ਆਰ AMBADKar ਜਿਹੜੇ ਸਾਡੇ ਰਹਿਬਰ ਨੇ ਔਰ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਲੋਕ ਉੱਚੀਆਂ ਉੱਚੀਆਂ ਅਹੁਦਿਆਂ ਤੇ ਪਹੁੰਚੇ ਹੋਏ ਆ। ਐਜੂਕੇਸ਼ਨ ਜਿਹੜੀ ਹੈ ਸਾਡੀ ਜ਼ਿੰਦਗੀ ਦੀ ਇੱਕ ਰੌਸ਼ਨੀ ਹੈ ਔਰ ਬਾਬਾ ਸਾਹਿਬ ਨੇ ਸਾਨੂੰ ਅਧਿਕਾਰ ਦਿੱਤਾ ਸੀਗਾ ਐਜੂਕੇਸ਼ਨ ਦਾ, ਔਰ ਉਹ ਐਜੂਕੇਸ਼ਨ ਬਾਬਾ ਸਾਹਿਬ ਦੀ ਬਦੌਲਤ ਹੀ ਅਸੀਂ ਜਿਹੜਾ ਹੈ ਉਹ ਪ੍ਰਾਪਤ ਕਰ ਰਹੇ ਹਾਂ। ਔਰ ਅੱਜ ਸਾਡਾ ਸਮਾਜ ਜਿਹੜਾ ਹੈ ਕਿਸੇ ਜਾਣਕਾਰੀ ਦਾ ਮੁਹਤਾਜ ਨਹੀਂ ਹੈ ਔਰ ਮਾਸ਼ਾਅੱਲਾ ਖੂਬਸੂਰਤ ਤਰੀਕੇ ਦੇ ਨਾਲ ਸਮਾਜ ਵਿੱਚੋਂ ਵਿਚਰ ਰਿਹਾ। ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਡਾਕਟਰ ਲਖਵਿੰਦਰ ਸਿੰਘ ਜੀ।
ਡਾਕਟਰ ਸਾਹਿਬ, ਕੀ ਕਰਦੇ ਹੋ ਤੁਸੀਂ?
ਅਸੀਂ ਬਾਬਾ ਸਾਹਿਬ ਦਾ ਪ੍ਰਚਾਰ ਕਰਦੇ ਹਾਂ ਜੀ।
ਅੱਛਾ, ਪ੍ਰਚਾਰ ਕਰਦੇ ਹੋ, ਵਾਹ ਜੀ ਵਾਹ। ਪਿਛਲੇ ਪੰਜ ਸਾਲ ਤੋਂ ਇਹ ਇਸੀ ਜਗ੍ਹਾ ਮਨਾ ਰਹੇ ਹੋ?
ਹਾਂਜੀ ਹਾਂਜੀ, ਇਸੇ ਜਗ੍ਹਾ ਤੇ ਮਨਾ ਰਹੇ ਹਾਂ।
ਅੱਛਾ, ਕਿੰਨਾ ਕੁ ਇਕੱਠ ਹੋ ਜਾਂਦਾ ਵੀਰ ਜੀ ਇੱਥੇ?
ਇੱਥੇ ਘੱਟੋ ਘੱਟ ਪੰਜ ਛੇ ਸੌ ਬੰਦੇ ਇਕੱਠ ਹੋ ਜਾਂਦੇ ਜੀ।
ਹੋ ਜਾਂਦਾ, ਹੋ ਜਾਂਦਾ।
ਹਾਂਜੀ।
ਸੋ ਅੱਜ ਫਕੀਰ ਚੰਦ ਜੱਸਲ ਸਾਹਿਬ ਵੀ ਆਏ ਨੇ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ, ਉਹਨਾਂ ਬਾਰੇ ਕੁਝ ਜਾਣਦੇ ਹੋ ਤੁਸੀਂ?
ਨਹੀਂ, ਉਹਨਾਂ ਨੂੰ ਪਹਿਲੀ ਵਾਰ ਮਿਲ ਰਹੇ ਹਾਂ ਜੀ।
ਪਹਿਲੀ ਵਾਰ ਅੱਜ ਉਹਨਾਂ ਦੇ ਵਿਚਾਰ ਸੁਣਨ ਦਾ ਮੌਕਾ ਮਿਲੇਗਾ।
ਹਾਂ, ਬਹੁਤ ਵਧੀਆ ਹੋਇਆ ਜੀ।
ਹਾਂ, ਬਹੁਤ ਵਧੀਆ ਹੋਇਆ। ਤੁਹਾਡਾ ਕੀ ਨਾਮ ਹੈ ਸਰ ਜੀ?
ਮੇਰਾ ਨਾਮ ਕਰਨੈਲ ਸਿੰਘ ਨੀਲੋਵਾਲ।
ਨੀਲੋਵਾਲ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਅੱਜ ਦੇ ਦਿਨ ਨੂੰ ਮੱਦੇਨਜ਼ਰ ਰੱਖਦੇ ਆ ਕੀ ਕਹਿਣਾ ਚਾਹੁੰਦੇ?
ਅੱਜ ਦਾ ਦਿਨ ਬਾਬਾ ਸਾਹਿਬ ਭੀਮ ਰਾਓ AMBADKar ਜੀ ਦਾ ਦਿਨ ਮਨਾਇਆ ਜਾ ਰਿਹਾ ਤਰੰਜੀ ਖੇੜਾ 'ਚ।
ਹੂੰ
ਅੱਜ ਦੇ ਦਿਨ ਦੇ ਵਿੱਚ ਇਹਨਾਂ ਦੇ ਵਿੱਚ ਬੜਾ ਉਤਸ਼ਾਹ ਹੈਗਾ।
ਜੀ
ਪੂਰਾ ਪਿੰਡ ਹੈ ਜਿਹੜਾ ਉਹ ਭਾਈਚਾਰਕ ਸਾਂਝ ਬਣਾ ਕੇ ਚੱਲ ਰਿਹਾ।
ਜੀ।
ਬਾਬਾ ਸਾਹਿਬ ਦਾ, AMBADKar ਸਾਹਿਬ ਦਾ ਜਨਮ ਦਿਨ, ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ, ਇਹ ਲਗਾਤਾਰ ਹੋਰ ਮਹਾਨ ਰਹਿਬਰਾਂ ਦੇ ਜਨਮ ਦਿਨ ਮਨਾਉਂਦੇ ਰਹਿੰਦੇ ਆ।
ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ।
ਸਾਨੂੰ ਵੀ ਸੱਦਾ ਦਿੱਤਾ ਗਿਆ, ਮੈਂ AMBADKar ਮਜ਼ਦੂਰ ਚੇਤਨਾ ਮੰਚ ਵੱਲੋਂ, ਔਰ ਮੇਰੇ ਨਾਲ ਆਏ ਨੇ ਬਲਵਿੰਦਰ ਸਿੰਘ ਜਰੇਦਾਰ ਜੀ AMBADKar ਸਭਾ ਪੰਜਾਬ ਵੱਲੋਂ, ਔਰ ਮੈਂ ਵੀ ਸਰਪ੍ਰਸਤ ਹਾਂ AMBADKar ਸਭਾ ਪੰਜਾਬ ਦਾ।
ਜੀ, ਜੀ ਜੀ ਜੀ।
ਸਾਨੂੰ ਸੱਦਾ ਦਿੱਤਾ ਗਿਆ ਸੀਗਾ, ਅਸੀਂ ਇੱਥੇ ਪਹੁੰਚੇ ਹਾਂ। ਔਰ ਨਾਲ ਵਿਸ਼ੇਸ਼ ਤੌਰ ਤੇ ਜੱਸਲ ਸਾਹਿਬ ਦਾ ਵੀ ਸਾਡੇ ਕੋਲੇ ਮੈਸੇਜ ਲੱਗਿਆ ਸੀ, ਇਹਨਾਂ ਨੇ ਆਉਣਾ ਸੀਗਾ, ਇਹਨਾਂ ਦੇ ਅਮਨ ਦੇ ਵਿੱਚ ਵੀ ਅਸੀਂ ਇੱਥੇ ਆਏ ਹਾਂ।
ਹੂੰ ਜੀ। ਸੋ ਬਹੁਤ ਵਧੀਆ ਗੱਲਬਾਤ ਕੀਤੀ ਹੈ ਅੱਜ ਬਾਬਾ ਸਾਹਿਬ ਦੀ ਜ਼ਿੰਦਗੀ ਨਾਲ ਰਿਲੇਟਡ, ਸਮਾਜ ਦੇ ਨਾਲ ਰਿਲੇਟਡ ਬਹੁਤ ਸਾਰੀਆਂ ਗੱਲਾਂ ਬਾਤਾਂ ਸੁਣਨ ਨੂੰ ਮਿਲਣਗੀਆਂ। ਮੈਂ ਦੱਸ ਦਿਆਂ ਕਿ ਅੱਜ ਇਸ ਵਿਸ਼ੇਸ਼ ਮੌਕੇ ਦੇ ਉੱਪਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਔਰ ਜਨਰਲ ਸਕੱਤਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਸਰਦਾਰ ਨਿਰਮਲ ਸਿੰਘ ਜੀ ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਪਟਿਆਲੇ ਦੇ ਪ੍ਰਧਾਨ ਸੋਮ ਸੋਤਾ ਤੇ POSU-NAMA ਚੈਨਲ ਦੀ ਪੂਰੀ ਟੀਮ ਜਿਹੜੀ ਹੈ ਅੱਜ ਇਸ ਫੰਕਸ਼ਨ ਨੂੰ ਕਵਰ ਕਰੇਗੀ। ਔਰ ਵੱਡੀ ਗੱਲ ਸਭ ਤੋਂ ਇਹ ਹੈ ਕਿ ਇਹਨਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਔਰ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਨ ਹੈ ਉਹ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਇਸੇ ਤਰ੍ਹਾਂ ਮਨਾਉਂਦੇ ਆ ਰਹੇ ਆ। ਕਿਉਂਕਿ ਬਾਬਾ ਸਾਹਿਬ ਦੀ ਗੱਲ ਕਰੀਏ, ਸਤਿਗੁਰੂ ਰਵਿਦਾਸ ਮਹਾਰਾਜ ਦੀ ਆਪਾਂ ਗੱਲ ਕਰੀਏ, ਜਿਨ੍ਹਾਂ ਨੇ ਕੌਮ ਦੀ ਖਾਤਰ, ਮਨੁੱਖਤਾ ਦੀ ਖਾਤਰ ਤੁਸੀਂ ਦੇਖੋ ਕਿਹੜੇ ਕਿਹੜੇ ਕਦਮ ਹੈ ਉਹ ਜਿਹੜੇ ਚੱਕਣੇ ਪਏ ਨੇ। ਸੋ ਅੱਜ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਪਿੰਡ ਦੇ ਨੌਜਵਾਨਾਂ ਦੇ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਮੈਂ ਇੱਕ ਵਾਰੀ ਆਹ ਦੇਖੋ, ਨੌਜਵਾਨਾਂ ਦੇ ਵੱਲੋਂ ਇੱਕ ਪਲੈਨਿੰਗ ਕੀਤੀ ਗਈ ਹੈ। ਇਸ ਤਰ੍ਹਾਂ ਦੀ ਪਲੈਨਿੰਗ ਜਿਹੜੀ ਹੈ ਉਹ ਸਾਡੀ ਜ਼ਿੰਦਗੀ ਦੇ ਵਿੱਚ ਵੀ ਹੋਣੀ ਚਾਹੀਦੀ ਹੈ। ਇਹ ਉਹ ਪਲੈਨਿੰਗ ਹੈ ਕਿ ਜਦੋਂ ਸੰਗਤ ਆਵੇਗੀ ਔਰ ਸੰਗਤ ਦੇ ਜਿਹੜੇ ਜੋੜੇ ਹੋਣਗੇ ਉਹ ਇਸ ਮਤਲਬ ਜਿਹੜੇ ਖਾਨਿਆਂ ਦੇ ਵਿੱਚ ਰੱਖੇ ਜਾਣਗੇ ਤਾਂ ਕਿ ਕਿਸੇ ਨੂੰ ਕਨਫਿਊਜ਼ਨ ਨਾ ਹੋਵੇ ਆਪਣੇ ਆਪਣੇ ਜੋੜੇ ਦੀ। ਔਰ ਚਾਹ ਪਾਣੀ ਦੇ ਲੰਗਰ ਦੀ ਜੇ ਗੱਲ ਕਰ ਲਈਏ, ਆਉਣ ਵਾਲੀਆਂ ਸੰਗਤਾਂ ਦੇ ਵਾਸਤੇ ਜਿਹੜਾ ਚਾਹ ਪਾਣੀ ਦਾ ਲੰਗਰ ਹੈ ਉਹ ਬਿਲਕੁਲ ਤਿਆਰ ਬਰ ਤਿਆਰ ਹੈ। ਔਰ ਇਹ ਇਹ ਦੇਖੋ ਬਿਲਕੁਲ ਮਤਲਬ ਮੇਰੇ ਵੀਰ, ਮੇਰੀਆਂ ਭੈਣਾਂ ਲੱਗੇ ਹੋਏ ਨੇ ਔਰ ਇਸ ਸਮੇਂ POSU-NAMA ਚੈਨਲ ਤੇ ਤੁਸੀਂ ਦੇਖ ਰਹੇ ਹੋ ਇਹ ਲੰਗਰ ਹੈ ਜਿਹੜਾ ਕਿ ਤਿਆਰ ਹੋ ਰਿਹਾ ਔਰ ਉਹ ਦੂਸਰੇ ਪਾਸੇ ਮੇਰੀਆਂ ਭੈਣਾਂ ਨੇ ਜਿਹੜੀਆਂ ਕਿ ਇਸ ਸਮੇਂ ਲੰਗਰ ਤਿਆਰ ਕਰ ਰਹੀਆਂ ਨੇ। ਪੂਰੀਆਂ ਔਰ ਛੋਲਿਆਂ ਦਾ ਲੰਗਰ ਜਿਹੜਾ ਹੈ ਉਹ ਸੰਗਤ ਵਾਸਤੇ ਪ੍ਰਬੰਧਕਾਂ ਦੇ ਵੱਲੋਂ ਤਿਆਰ ਕੀਤਾ ਜਾ ਰਿਹਾ ਹੈ।
ਔਰ ਵੱਡੀ ਗੱਲ ਇਹ ਹੈ ਕਿ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਇਹ ਸਾਰਾ ਕੁਝ ਤਿਆਰ ਕੀਤਾ ਜਾ ਰਿਹਾ। ਸੋ ਅੱਜ ਅਸੀਂ ਇਸ ਪਿੰਡ ਦੇ ਵਿੱਚ ਖੜੇ ਹਾਂ। ਕੀ ਨਾਮ ਹੈ ਵੀਰ ਜੀ ਆਪ ਜੀ ਦਾ?
ਗੁਲਜ਼ਾਰ ਸਿੰਘ।
ਗੁਲਜ਼ਾਰ ਜੀ, ਕਿੱਥੋਂ ਬਿਲੋਂਗ ਕਰਦੇ ਹੋ? ਪਿੰਡ ਕਿਹੜਾ ਆਪਣਾ?
ਸੁਲਗਰਾਟ।
ਸੂਲਰ ਘਰਾਟ। ਮੈਂ ਕਿਹਾ ਤੁਹਾਡੀ ਦੇਖ ਰੇਖ ਦੇ ਵਿੱਚ ਹੀ ਹੋ ਰਿਹਾ ਸਾਰਾ ਕੁਝ।
ਹਾਂ ਜੀ, ਹਾਂ ਜੀ।
ਕਿਆ ਬਾਤ! ਕੀ ਕੀ ਸੰਗਤ ਨੂੰ ਪਰੋਸ ਰਹੇ ਹੋ ਅੱਜ?
ਛੋਲੇ ਪੂਰੀਆਂ ਤੇ ਬਾਕੀ ਚਾਹ ਪਾਣੀ।
ਚਾਹ ਪਾਣੀ ਜਿਹੜਾ।
ਹਾਂ ਹਾਂ ਬਾਈ।
ਤੇ ਆ ਜਾਓ ਵੀਰ ਜੀ ਇੱਕ ਮਿੰਟ। ਕੀ ਨਾਮ ਕੀ ਹੈ? ਇੱਕ ਨੌਜਵਾਨ ਮੇਰੇ ਦੋਸਤ ਨੇ, ਉਹਨਾਂ ਨਾਲ ਗੱਲ। ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਜੀ, ਕਿੱਥੋਂ ਬਿਲੋਂਗ ਕਰਦੇ, ਪਿੰਡ ਕਿਹੜਾ?
ਤਰੰਜੀ ਖੇੜਾ ਜੀ।
ਤਰੰਜੀ ਖੇੜਾ।
ਹਾਂਜੀ।
ਇਹ ਪਿਛਲੇ ਪੰਜ ਸਾਲ ਤੋਂ ਇੱਥੇ ਮਨਾ ਰਹੇ, ਸੈਲੀਬ੍ਰੇਟ ਕਰ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਉਤਸ਼ਾਹ ਹੈ ਨੌਜਵਾਨਾਂ ਦੇ ਵਿੱਚ?
ਬਹੁਤ ਵਧੀਆ ਉਤਸ਼ਾਹ ਜੀ।
Very good,
ਬਹੁਤ ਵਧੀਆ ਜੀ, ਸਾਰੇ ਇਕੱਠੇ ਰਹਿ ਕੇ ਕਰ ਰਿਹਾ ਵਧੀਆ।
very nice, very nice. ਬਹੁਤ ਅੱਛੀ ਗੱਲ ਹੈ ਇਕੱਠੇ ਰਹਿ ਕੇ ਜੋ ਗੱਲਬਾਤ ਕਰਨੀ ਹੈ। ਔਰ ਇਹ ਮੇਰੀਆਂ ਭੈਣਾਂ ਨੇ ਔਰ ਜਿਹੜੀਆਂ ਪੂਰੀਆਂ ਨੂੰ ਮਤਲਬ ਵੇਲ ਰਹੀਆਂ ਨੇ, ਕਿਉਂਕਿ ਡਾਕਟਰ ਬੀ ਆਰ AMBADKar ਸਾਹਿਬ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ ਔਰ ਭੈਣਾਂ ਵੱਲੋਂ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ ਆਉਣ ਵਾਲੀ ਸੰਗਤ ਵਾਸਤੇ ਜਿਹੜਾ ਹੈ ਇਹ ਸਾਰਾ ਪੂਰੀਆਂ ਛੋਲੇ ਤਿਆਰ ਕੀਤੇ ਜਾ ਰਹੇ ਨੇ। ਔਰ ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਇਸ ਪਿੰਡ ਦੇ ਵਿੱਚ ਜਿਹੜਾ ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਔਰ ਡਾਕਟਰ ਬੀ ਆਰ AMBADKar ਸਾਹਿਬ ਦਾ ਜਿਹੜਾ ਜਨਮ ਦਿਨ ਹੈ ਉਹ ਮਨਾਇਆ ਜਾ ਰਿਹਾ। ਸੋ ਆਪਾਂ ਦੇਖਦੇ ਹਾਂ ਜੀ, ਅੱਜ ਬੁਲਾਰਿਆਂ ਦੀਆਂ ਗੱਲਾਂ ਬਾਤਾਂ ਵੀ ਸੁਣਦੇ ਹਾਂ, ਉਹਨਾਂ ਦੇ ਵਿਚਾਰ ਵੀ ਸੁਣਦੇ ਹਾਂ, ਕਿਉਂਕਿ ਅੱਜ ਵਿਸ਼ੇਸ਼ ਤੌਰ ਤੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰਧਾਨ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਤੇ POSU-NAMA ਚੈਨਲ ਦੀ ਜਿਹੜੀ ਟੀਮ ਹੈ ਅੱਜ ਵਿਸ਼ੇਸ਼ ਤੌਰ ਤੇ ਇਸ ਪੂਰੇ ਫੰਕਸ਼ਨ ਨੂੰ ਕਵਰ ਕਰਨ ਵਾਸਤੇ ਪਹੁੰਚੀ ਹੈ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA ਚੈਨਲ ਲਈ ਜ਼ਿਲ੍ਹਾ ਸੰਗਰੂਰ ਤੋਂ।